ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਤੀਆਂ ਦਾ ਸਮਾਗਮ ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਜਲੰਧਰ ਜੋ ਪੰਜਾਬ ਵਿੱਚ ਸਥਿਤ ਹੈ, ਇਲਾਕਾ ਮਕਸੂਦਾਂ ਨਿਊ ਸੁਭਾਸ਼ ਨਗਰ, ਜਿੱਥੇ ਸੁਹਾਗਣਾਂ ਆਪਣਾ ਪੰਜਾਬੀ ਵਿਰਸਾ ਸੰਬੰਧ ਵਿੱਚ ਅੱਜ ਤੀਆਂ ਸਮਾਗਮ ਕਰਾ ਰਹੀਆਂ ਹਨ। ਉੱਥੇ Avtar Singh Madopuri YouTube channel ਤੇ ਲਾਈਵ ਕਰਨ ਵਾਸਤੇ ਇੱਥੇ ਦੇਸ਼ ਸੰਗਤਾਂ ਵਾਸਤੇ ਪਹੁੰਚਾ ਹੈ। ਆਓ, ਜੋ ਬਾਹਰਲਾ ਦ੍ਰਿਸ਼ ਹੈ ਦੇਖਦੇ, ਪਹਿਲਾਂ ਜੋ ਹੋਇਆ ਹੈ, ਬਾਹਰ ਦੇਖ ਰਹੇ ਤੁਸੀਂ, ਅੱਜ ਲਾਈਵ ਹੋਇਆ ਹੈ Avtar Singh Madopuri YouTube channel ਦੀ ਵੀ ਸੰਗਤਾਂ ਦੇਖ ਰਹੀਆਂ ਹਨ, ਜੋ ਤੀਆਂ ਦਾ ਸਮਾਗਮ ਮਕਸੂਦਾਂ ਨਿਊ ਸੁਭਾਸ਼ ਨਗਰ ਵਿੱਚ ਆਰੰਭ ਹੋਣੇ ਵਾਲਾ ਹੀ ਆ। ਕੁਝ ਸਮੇਂ ਬਾਅਦ ਦੇਸ਼ ਵਿਦੇਸ਼ ਸੰਗਤਾਂ ਇਹ ਲਾਈਵ ਪ੍ਰੋਗਰਾਮ ਦੇਖਣਗੀਆਂ। ਆਓ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਤੁਹਾਡਾ ਆਪਣਾ ਚੈਨਲ Avtar Singh Madopuri ਦੇਸ਼ ਵਿਦੇਸ਼ ਸੰਗਤਾਂ ਦੇਖ ਰਹੀਆਂ, ਜੋ ਮਕਸੂਦਾਂ ਚੌਂਕ ਦੇ ਵਿੱਚ, ਜੋ ਨਿਊ ਸੁਭਾਸ਼ ਨਗਰ ਇਲਾਕੇ ਦੇ ਨੇੜੇ ਗੋਲਡਨ ਐਵਨਿਊ ਗੁਰਦੁਆਰਾ ਸਥਿਤ ਹੈ, ਉਹਦੇ ਸੁਹਾਗਣਾਂ ਜੋ ਸਾਲਾਨਾ ਸਮਾਗਮ, ਜੋ ਤੀਆਂ ਦਾ ਸਮਾਗਮ ਪੰਜਾਬੀ ਵਿਰਸਾ ਕਰਾ ਰਹੀਆਂ ਹਨ। ਆਓ, ਕੁਝ ਸਮੇਂ ਬਾਅਦ ਇਹ ਪ੍ਰੋਗਰਾਮ ਚਾਲੂ ਹੋਣੇ ਵਾਲਾ ਹੈ। ਆਓ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰਲਾ ਦ੍ਰਿਸ਼ ਦੇਖੋ ਜੀ।
ਸਾਨੂੰ ਦੇਖ ਕੇ ਮੁੰਡੇ ਸਾਰੇ ਸਰਦੇ, ਜੋੜੀ ਜਦੋਂ ਸ਼ਹਿਰ ਵਿੱਚ ਵੜਦੀ। ਸਾਨੂੰ ਦੇਖ ਕੇ ਮੁੰਡੇ ਸਾਰੇ ਸਰਦੇ। ਤੁਰੇ ਜਾਂਦੇ ਨੂੰ ਲੱਗੇ ਨਿੱਤ ਕਹਿਰ ਨੀ, ਕਹਿੰਦੇ ਕਿੱਥੇ ਲੁਕਾਇਆ ਵੱਡਾ ਸ਼ੇਰ ਨੀ। ਤੁਰੇ ਜਾਂਦੇ ਨੂੰ ਲੱਗੇ ਨਿੱਤ ਕਹਿਰ ਨੀ, ਕਹਿੰਦੇ ਕਿੱਥੇ ਲੁਕਾਇਆ ਵੱਡਾ ਸ਼ੇਰ ਨੀ।